ਬਾਰ੍ਹਵੀਂ ਸ਼੍ਰੇਣੀ, ਵਿਸ਼ਾ ਭੂਗੋਲ, ਅਧਿਆਇ ਦੂਜਾ, ਮਾਨਵੀ ਸਾਧਨ, ਜਨਸੰਖਿਆ ਅਤੇ ਇਸ ਦੀ ਤਬਦੀਲੀ ਬਦਲਾਓ। ਅਭਿਆਸੀ ਪ੍ਰਸ਼ਨਾਂ ਦੇ ਉੱਤਰ। ਭਾਗ ਪਹਿਲਾ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਲਗਭਗ ਇੱਕ ਵਾਕ ਵਿੱਚ ਦਿਓ। ਊੜਾ, ਧਰਤੀ ਉੱਪਰ ਆਰਥਿਕ ਕਿਰਿਆਵਾਂ ਦਾ ਧੁਰਾ ਕਿਸ ਨੂੰ ਕਿਹਾ ਜਾ ਸਕਦਾ ਹੈ? ਉੱਤਰ, ਧਰਤੀ ਉੱਪਰ ਸਾਰੀਆਂ ਆਰਥਿਕ ਕਿਰਿਆਵਾਂ ਦਾ ਧੁਰਾ ਮਾਨਵ ਹੈ। ਪ੍ਰਸ਼ਨ ਆੜਾ, ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਅਨੁਸਾਰ ਭਾਰਤ ਦੀ ਜਨਸੰਖਿਆ ਘਣਤਾ ਕਿੰਨੀ ਹੈ? ਉੱਤਰ, ਦੋ ਹਜ਼ਾਰ ਗਿਆਰਾਂ ਦੀ ਜਨਸੰਖਿਆ ਅਨੁਸਾਰ ਭਾਰਤ ਦੀ ਜਨਸੰਖਿਆ ਘਣਤਾ ਤਿੰਨ ਸੌ ਬਿਆਸੀ ਵਿਅਕਤੀ ਪ੍ਰਤੀ ਵਰਗ ਕਿਲੋਮੀਟਰ ਹੈ। ਪ੍ਰਸ਼ਨ ਈੜੀ, ਅਰੁਣਾਚਲ ਪ੍ਰਦੇਸ਼ ਕਿਸ ਜਨਸੰਖਿਆ ਘਣਤਾ ਵਾਲੇ ਖੇਤਰ ਵਿੱਚ ਆਉਂਦਾ ਹੈ? ਉੱਤਰ, ਅਰੁਣਾਚਲ ਪ੍ਰਦੇਸ਼ ਘੱਟ ਵਸੋਂ ਘਣਤਾ ਵਾਲੇ ਖੇਤਰ ਵਿੱਚ ਆਉਂਦਾ ਹੈ। ਪ੍ਰਸ਼ਨ ਸੱਸਾ, ਵਿਸ਼ਵ ਵਸੋਂ ਦਿਵਸ ਕਦੋਂ ਮਨਾਇਆ ਜਾਂਦਾ ਹੈ? ਉੱਤਰ, ਵਿਸ਼ਵ ਵਸੋਂ ਦਿਵਸ ਹਰ ਸਾਲ ਗਿਆਰਾਂ ਜੁਲਾਈ ਨੂੰ ਮਨਾਇਆ ਜਾਂਦਾ ਹੈ। ਪ੍ਰਸ਼ਨ ਹਾਹਾ, ਭਾਰਤ ਦੀ ਵਧੇਰੇ ਵਸੋਂ ਕਿਸ ਉਮਰ ਸਮੂਹ ਨਾਲ ਸੰਬੰਧਿਤ ਹੈ? ਉੱਤਰ, ਭਾਰਤ ਦੀ ਵਧੇਰੇ ਵਸੋਂ ਪਚਵੰਜਾ ਤੋਂ ਉਨਾਹਠ ਸਾਲ ਉਮਰ ਵਰਗ ਭਾਵ ਕਾਮਾ ਵਰਗ ਨਾਲ ਸੰਬੰਧਿਤ ਹੈ। ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਅਨੁਸਾਰ ਇਸ ਉਮਰ ਵਰਗ ਦੀ ਵਸੋਂ ਕੁੱਲ ਆਬਾਦੀ ਦਾ ਛਪੰਜਾ ਪੁਆਇੰਟ ਨੌ ਪਰਸੈਂਟ ਹੈ। ਪ੍ਰਸ਼ਨ ਕੱਕਾ, ਦੋ ਹਜ਼ਾਰ ਗਿਆਰਾਂ ਦੀ ਜਨਸੰਖਿਆ ਅਨੁਸਾਰ ਪੰਜਾਬ ਦਾ ਲਿੰਗ ਅਨੁਪਾਤ ਕਿੰਨਾ ਹੈ? ਉੱਤਰ, ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਅਨੁਸਾਰ ਪੰਜਾਬ ਦਾ ਲਿੰਗ ਅਨੁਪਾਤ ਅੱਠ ਸੌ ਤਰਾਨਵੇਂ ਹੈ। ਪ੍ਰਸ਼ਨ ਖੱਖਾ, ਭਾਰਤ ਵਿੱਚ ਪਹਿਲੇ ਦਰਜੇ ਦੇ ਸ਼ਹਿਰਾਂ ਦੀ ਘੱਟੋ ਘੱਟ ਵਸੋਂ ਕਿੰਨੀ ਹੈ? ਉੱਤਰ, ਭਾਰਤ ਵਿੱਚ ਪਹਿਲੇ ਦਰਜੇ ਦੇ ਸ਼ਹਿਰਾਂ ਦੀ ਵਸੋਂ ਇੱਕ ਲੱਖ ਜਾਂ ਇਸ ਤੋਂ ਵੱਧ ਹੈ।
ਪ੍ਰਸ਼ਨ ਗੱਗਾ, ਜਨਸੰਖਿਆ ਸਥਾਨ ਬਦਲੀ ਨੂੰ ਪ੍ਰਭਾਵਿਤ ਕਰਨ ਵਾਲੇ ਕੋਈ ਦੋ ਕਾਰਕ ਦੱਸੋ। ਉੱਤਰ, ਜਨਸੰਖਿਆ ਸਥਾਨ ਬਦਲੀ ਨੂੰ ਪ੍ਰਭਾਵਿਤ ਕਰਨ ਵਾਲੇ ਕਾਰਕ ਨੰਬਰ ਇੱਕ ਆਰਥਿਕ ਕਾਰਕ, ਨੰਬਰ ਦੋ ਸਮਾਜਿਕ ਕਾਰਕ, ਨੰਬਰ ਤਿੰਨ ਜਨ ਅੰਕਣ ਕਾਰਕ। ਪ੍ਰਸ਼ਨ ਘੱਗਾ, ਸਭ ਤੋਂ ਵੱਧ ਭਾਰਤੀ ਕਿਹੜੇ ਮੱਧ ਪੂਰਬੀ ਦੇਸ਼ ਵਿੱਚ ਵਸਦੇ ਹਨ? ਉੱਤਰ, ਸਭ ਤੋਂ ਵੱਧ ਭਾਰਤੀ ਯੂਨਾਈਟਿਡ ਅਰਬ ਅਮੀਰਾਤ ਵਿੱਚ ਵਸਦੇ ਹਨ। ਇਸ ਦੇਸ਼ ਵਿੱਚ ਵਸਦੇ ਭਾਰਤੀਆਂ ਦੀ ਗਿਣਤੀ ਅਠਾਈ ਲੱਖ ਬਵੰਜਾ ਹਜ਼ਾਰ ਹੈ। ਪ੍ਰਸ਼ਨ ਞ, ਦੋ ਹਜ਼ਾਰ ਗਿਆਰਾਂ ਦੀ ਜਨਸੰਖਿਆ ਅਨੁਸਾਰ ਮਰਦਾਂ ਅਤੇ ਔਰਤਾਂ ਦੀ ਸਾਖਰਤਾ ਦਰ ਕੀ ਹੈ? ਉੱਤਰ, ਭਾਰਤ ਵਿੱਚ ਦੋ ਹਜ਼ਾਰ ਗਿਆਰਾਂ ਦੀ ਜਨਸੰਖਿਆ ਅਨੁਸਾਰ ਮਰਦਾਂ ਦੀ ਸਾਖਰਤਾ ਦਰ ਬਿਆਸੀ ਪੁਆਇੰਟ ਚੌਦਾਂ ਪ੍ਰਤੀਸ਼ਤ ਅਤੇ ਔਰਤਾਂ ਦੀ ਸਾਖਰਤਾ ਦਰ ਪੈਂਹਠ ਪੁਆਇੰਟ ਛਿਆਲੀ ਪ੍ਰਤੀਸ਼ਤ ਹੈ। ਪ੍ਰਸ਼ਨ ਚੱਚਾ, ਹੇਠ ਲਿਖਿਆਂ ਨੂੰ ਸੰਸਾਰ ਦੇ ਜਨਸੰਖਿਆ ਅੰਕੜੇ ਅਨੁਸਾਰ ਮਿਲਾਓ। ਇਸ ਪ੍ਰਸ਼ਨ ਦਾ ਉੱਤਰ ਇਸ ਪ੍ਰਕਾਰ ਹੈ। ਪਾਕਿਸਤਾਨ ਅਠਾਰਾਂ ਪੁਆਇੰਟ ਅੜਤਾਲੀ ਕਰੋੜ, ਬੰਗਲਾਦੇਸ਼ ਸੋਲਾਂ ਪੁਆਇੰਟ ਚੁਤਾਲੀ ਕਰੋੜ, ਚੀਨ ਇੱਕ ਸੌ ਚੌਂਤੀ ਪੁਆਇੰਟ ਦਸ ਕਰੋੜ ਅਤੇ ਭਾਰਤ ਇੱਕ ਸੌ ਇੱਕੀ ਪੁਆਇੰਟ ਜ਼ੀਰੋ ਇੱਕ ਕਰੋੜ। ਪ੍ਰਸ਼ਨ ਛੱਛਾ, ਹੇਠ ਲਿਖਿਆਂ ਵਿੱਚੋਂ ਕਿਸ ਰਾਜ ਦੀ ਸਾਖਰਤਾ ਦਰ ਸਭ ਤੋਂ ਵੱਧ ਹੈ? ਉੱਤਰ, ਉਕਤ ਵਿੱਚੋਂ ਮਿਜ਼ੋਰਮ ਰਾਜ ਦੀ ਸਾਖਰਤਾ ਦਰ ਵੱਧ ਹੈ। ਭਾਗ ਦੂਜਾ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਵੱਧ ਤੋਂ ਵੱਧ ਚਾਰ ਸਤਰਾਂ ਵਿੱਚ ਦਿਓ। ਪ੍ਰਸ਼ਨ ਊੜਾ, ਵੱਖ-ਵੱਖ ਜਨਸੰਖਿਆ ਘਣਤਾ ਖੇਤਰਾਂ ਦੇ ਨਾਮ ਦੱਸੋ। ਉੱਤਰ, ਨੰਬਰ ਇੱਕ, ਵੱਧ ਵਸੋਂ ਘਣਤਾ ਵਾਲੇ ਖੇਤਰ। ਅਜਿਹੇ ਖੇਤਰਾਂ ਵਿੱਚ ਵਸੋਂ ਘਣਤਾ ਚਾਰ ਸੌ ਵਿਅਕਤੀ ਪ੍ਰਤੀ ਵਰਗ ਕਿਲੋਮੀਟਰ ਤੋਂ ਵੱਧ ਹੁੰਦੀ ਹੈ। ਦੋ ਨੰਬਰ, ਦਰਮਿਆਨੀ ਵਸੋਂ ਘਣਤਾ ਵਾਲੇ ਖੇਤਰ। ਅਜਿਹੇ ਖੇਤਰਾਂ ਦੀ ਵਸੋਂ ਘਣਤਾ ਦੋ ਸੌ ਤੋਂ ਚਾਰ ਸੌ ਵਿਅਕਤੀ ਪ੍ਰਤੀ ਵਰਗ ਕਿਲੋਮੀਟਰ ਦੇ ਵਿਚਕਾਰ ਹੁੰਦੀ ਹੈ। ਤਿੰਨ, ਘੱਟ ਵਸੋਂ ਘਣਤਾ ਵਾਲੇ ਖੇਤਰ। ਇਹਨਾਂ ਖੇਤਰਾਂ ਦੀ ਵਸੋਂ ਘਣਤਾ ਦੋ ਸੌ ਵਿਅਕਤੀ ਪ੍ਰਤੀ ਵਰਗ ਕਿਲੋਮੀਟਰ ਤੋਂ ਘੱਟ ਹੁੰਦੀ ਹੈ। ਪ੍ਰਸ਼ਨ ਆੜਾ, ਜਨਸੰਖਿਆ ਘਣਤਾ ਨੂੰ ਪ੍ਰਭਾਵਿਤ ਕਰਨ ਵਾਲੇ ਕੋਈ ਚਾਰ ਕਾਰਕ ਦੱਸੋ। ਨੰਬਰ ਇੱਕ, ਜਲਵਾਯੂ। ਨੰਬਰ ਦੋ, ਧਰਾਤਲ ਅਤੇ ਮਿੱਟੀ। ਨੰਬਰ ਤਿੰਨ, ਆਵਾਜਾਈ ਤੇ ਸੰਚਾਰ ਦੇ ਸਾਧਨ। ਨੰਬਰ ਚਾਰ, ਪਾਣੀ ਦੀ ਉਪਲਬਧਤਾ। ਪ੍ਰਸ਼ਨ ਈੜੀ, ਦਹਾਕੇ ਭਾਵ ਦਸ ਸਾਲਾਂ ਵਿੱਚ ਜਨਸੰਖਿਆ ਵਾਧਾ ਕੱਢਣ ਦਾ ਫਾਰਮੂਲਾ ਦੱਸੋ। ਉੱਤਰ, ਦਹਾਕੇ ਭਾਵ ਦਸ ਸਾਲ ਵਿੱਚ ਜਨਸੰਖਿਆ ਵਾਧਾ ਕੱਢਣ ਦਾ ਫਾਰਮੂਲਾ ਇਸ ਪ੍ਰਕਾਰ ਹੈ। ਦਸ ਸਾਲ ਵਿੱਚ ਵਸੋਂ ਵਾਧਾ ਬਰਾਬਰ ਮੌਜੂਦਾ ਸਾਲ ਦੀ ਵਸੋਂ ਘਟਾਓ ਆਧਾਰ ਸਾਲ ਦੀ ਵਸੋਂ ਗੁਣਾ ਸੌ ਬਟਾ ਮੌਜੂਦਾ ਸਾਲ ਦੀ ਵਸੋਂ। ਪ੍ਰਸ਼ਨ ਸੱਸਾ, ਜਨਸੰਖਿਆ ਦੀ ਬਹੁਤਾਤ ਓਵਰ Population ਨਾਲ ਹੋਣ ਵਾਲੀਆਂ ਕੋਈ ਚਾਰ ਸਮੱਸਿਆਵਾਂ ਬਾਰੇ ਦੱਸੋ। ਉੱਤਰ, ਜਨਸੰਖਿਆ ਦੀ ਬਹੁਤਾਤ ਨਾਲ ਹੇਠ ਲਿਖੀਆਂ ਸਮੱਸਿਆਵਾਂ ਪੈਦਾ ਹੋ ਸਕਦੀਆਂ ਹਨ। ਨੰਬਰ ਇੱਕ, ਮਕਾਨਾਂ ਦੀ ਘਾਟ। ਨੰਬਰ ਦੋ, ਪੀਣ ਵਾਲੇ ਪਾਣੀ ਦੀ ਸਮੱਸਿਆ। ਨੰਬਰ ਤਿੰਨ, ਗੰਦੀਆਂ ਬਸਤੀਆਂ ਦਾ ਜਨਮ। ਨੰਬਰ ਚਾਰ, ਜੁਰਮਾਂ ਦੀ ਗਿਣਤੀ ਵਿੱਚ ਵਾਧਾ। ਨੰਬਰ ਪੰਜ, ਆਵਾਜਾਈ ਦੇ ਸਾਧਨਾਂ ਦੀ ਘਾਟ। ਪ੍ਰਸ਼ਨ ਹਾਹਾ, ਜਨਸੰਖਿਆ ਤਬਦੀਲੀ ਦੇ ਨਿਰਧਾਰਕ ਕਿਹੜੇ ਹਨ? ਉੱਤਰ, ਜਨਸੰਖਿਆ ਤਬਦੀਲੀ ਦੇ ਤਿੰਨ ਮੁੱਖ ਨਿਰਧਾਰਕ ਹਨ। ਨੰਬਰ ਇੱਕ, ਜਨਮ ਦਰ। ਨੰਬਰ ਦੋ, ਮੌਤ ਦਰ। ਨੰਬਰ ਤਿੰਨ, ਸਥਾਨ ਬਦਲੀ। ਪ੍ਰਸ਼ਨ ਕੱਕਾ, ਸਾਖਰਤਾ ਦਾ ਅਰਥ ਕੀ ਹੈ? ਭਾਰਤ ਦੀ ਜਨਗਣਨਾ ਦੀ ਪਰਿਭਾਸ਼ਾ ਅਨੁਸਾਰ ਕਿਸੇ ਵੀ ਭਾਸ਼ਾ ਵਿੱਚ ਪੜ੍ਹ, ਲਿਖ ਅਤੇ ਸਮਝ ਲੈਣ ਦੀ ਸਮਰੱਥਾ ਹੀ ਸਾਖਰਤਾ ਹੈ। ਪ੍ਰਸ਼ਨ ਖੱਖਾ, ਸਾਖਰਤਾ ਦਰ ਕੱਢਣ ਦਾ ਫਾਰਮੂਲਾ ਕੀ ਹੈ? ਉੱਤਰ, ਸਾਖਰਤਾ ਦਰ ਬਰਾਬਰ ਸਾਖਰ ਲੋਕਾਂ ਦੀ ਗਿਣਤੀ ਗੁਣਾ ਸੌ ਬਟਾ ਕੁੱਲ ਵਸੋਂ ਸੱਤ ਸਾਲ ਤੇ ਉਸ ਤੋਂ ਵੱਧ।